ਕੀ ਕਰਦੇ ਆ?
1.40 ਕਰਦੇ ਆ ਜੀ।
ਤੇ ਕੰਟੈਕਟ।
ਇਹਨੇ ਤੀਜਾ ਸੂਆ ਸੂਣਾ।
ਠੀਕ ਆ ਬਈ।
ਦੁੱਧ ਦਾ ਰਿਕਾਰਡ ਇਹਦਾ ਬਈ 16 ਲੀਟਰ ਦਾ।
16 ਕਿਲੋ। ਦੁੱਧ ਕਿੰਨਾ ਹੈ, ਸੂਆ ਕਿੰਨਾ ਬਈ ਇਹਦਾ?
ਬਈ ਇਹਨੇ ਦੂਜੇ ਸੂਏ ਸੂਣਾ।
ਅੱਛਾ, ਦੁੱਧ ਕਿੰਨਾ ਬਈ ਇਹਦਾ?
ਇਹਦੇ ਮਾਲਕਾਂ ਦੇ ਦੱਸਣ ਮੁਤਾਬਕ ਬਈ ਉਹ ਕਹਿੰਦੇ ਵੀ ਅਸੀਂ 12 ਕਿਲੋ ਦਾ ਚੋਇਆ।
ਮਾਲਕ ਦੱਸਣ ਅਨੁਸਾਰ 12 ਕਿਲੋ ਦੁੱਧ ਚ ਲੈ ਵੀ ਮਿੱਤਰੋ, ਤੁਹਾਡੇ ਲਈ ਆਪਾਂ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਤੇ ਬੋਡੀ ਸਟਰਕਚਰ ਪੂਰਾ ਤਕੜਾ ਹੈਗਾ ਤੇ ਗੁੰਦਵੇਂ ਸਰੀਰ ਦੀ ਮੱਝ ਹੈਗੀ ਤੇ ਬਾਕੀ ਪੂਰੀ ਗੱਲਬਾਤ ਮੱਝ ਦੇ ਵਿੱਚ ਹੈਗੀ ਹੈਗੀ, ਠੀਕ ਹੈ।
ਹਾਂਜੀ।
ਆਰਡਰ ਚ ਤੁਹਾਨੂੰ ਕਰਾਉਣੇ ਆ ਪੂਰੀ ਘੈਂਟ ਗੱਲਬਾਤ ਆਰਡਰ ਦੀ ਵੀ। ਮੋੜ ਲਿਆ ਭਰਾ। ਤੇ ਕੁੰਡੀ ਦੇਖਣ ਦੀ ਗੱਲ ਕਰੀਏ ਜੇ ਆਪਾਂ ਤਾਂ ਉਹ ਬਹੁਤ ਚੰਗੀ ਹੈਗੀ ਹਨਾ। ਇੱਕ ਅਨੁਮਾਨ ਹੁੰਦਾ ਵੀ ਜਿਹਦੇ ਇਹੋ ਜਿਹੇ ਸੰਦ ਹੁੰਦੇ, ਸਿੰਗ ਹੁੰਦੇ ਆ ਤੇ ਉਹ ਬਹੁਤ ਹੀ ਚੰਗਾ ਦੁੱਧ ਦਿੰਦੀ ਹੈਗੀ। ਤੇ ਬਾਕੀ ਬਾਈ ਨਾਲ ਪੂਰੀ ਗੱਲਬਾਤ ਕਰਾਵਾਂਗੇ ਤੁਹਾਡੇ ਨਾਲ। ਕਿ ਦੇਖੋ ਤੁਸੀਂ ਮੱਝ ਦਾ ਇੱਕ ਵਾਰੀ ਬੋਡੀ ਸਟਰਕਚਰ, ਠੀਕ ਹੈ। ਤੇ ਬਾਕੀ ਕਰਾਉਣੇ ਆ ਗੱਲਬਾਤ ਐਂਡ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਆਪਣਾ ਬਾਈ ਜੀ ਜਸਪਿੰਦਰ ਸਿੰਘ ਆ।
ਪਿੰਡ ਬਾਈ?
ਪਿੰਡ ਗੋਲੇਵਾਲਾ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਪੈਂਦਾ ਬਾਈ ਜੀ।
ਜ਼ਿਲ੍ਹਾ ਫਰੀਦਕੋਟ।
ਹਾਂਜੀ।
ਲੈ ਵੀ ਫਰੀਦਕੋਟ ਦੀ ਮੱਝ ਹੈਗੀ ਤੇ ਆਪਾਂ ਕਹਿੰਦੇ ਪਾਕਿਸਤਾਨ ਦੀਆਂ ਬਲੱਡ ਲਾਈਨ ਬਹੁਤ ਜ਼ਿਆਦਾ ਮਿਲਦੀ ਹੈ। ਤੇ ਬਈ ਆਪਾਂ ਇਹਦਾ ਰਿਕਾਰਡ ਕੀ ਹੈਗਾ, ਸੂਆ ਕਿੰਨਵੇਂ ਦਾ?
ਬਈ ਇਹਨੇ ਤੀਜਾ ਸੂਆ ਸੂਣਾ।
ਠੀਕ ਆ ਬਈ।
ਦੁੱਧ ਦਾ ਰਿਕਾਰਡ ਇਹਦਾ ਬਈ 16 ਲੀਟਰ ਦਾ।
16 ਕਿਲੋ ਦਾ।
ਹਾਂਜੀ ਬਾਈ।
ਤੇ ਸੀਮਨ ਦੀ ਕੋਈ ਡਿਟੇਲ ਹੈ ਬਈ, ਕਿਹੜਾ ਲੱਗਿਆ ਹੋਇਆ?
ਨਹੀਂ, ਸੀਮਨ ਦੀ ਡਿਟੇਲ ਨਹੀਂ ਬਈ, ਆਪਾਂ ਤਾਂ ਪਾਸੋਂ ਲਈ ਆ।
ਅੱਛਾ, ਪਾਸੋਂ ਲਈ ਹੈਗੀ।
ਹਾਂਜੀ।
ਤੇ ਬਾਕੀ ਤੁਸੀਂ ਸਟਰਕਚਰ ਦੇਖੋ, ਬੋਡੀ ਸਟਰਕਚਰ। ਤੇ 16 ਕਿਲੋ ਦੁੱਧ ਆ ਬਈ ਇਹ ਥੱਲੇ ਨਾ।
ਹਾਂਜੀ ਬਈ, ਹਜੇ ਰਹਿੰਦੇ ਆ, ਹਜੇ ਦਿਨ ਲਊਗੀ।
ਬਾਕੀ ਥਣ ਕਿੰਨੇ ਕੁ ਦਿਨ ਕੱਚੇ ਆ ਬਈ ਹਰੇ?
ਬਈ ਇਹ 5 ਤੋਂ 7 ਦਿਨ ਲੈ ਜੂਗੀ।
5 ਤੋਂ 7 ਦਿਨ ਲੈ ਜੂਗੀ।
ਵੱਧ ਵੀ ਲਿਜਾ ਸਕਦੀ ਹੈ, ਕੋਈ ਕਹਿ ਨਹੀਂ ਸਕਦੇ।
ਤੇ ਠੀਕ ਆ ਬਈ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਹਾਂਜੀ। ਰੇਟ ਇਹਦਾ ਬਈ 1.5 ਲੱਖ ਰੁਪਈਆ ਮੁੱਲ ਆ।
1.5 ਲੱਖ ਤੇ ਮਾਨਤਾਨ ਬਈ।
ਮਾਨਤਾਨ ਕਰ ਦਾਂਗੇ ਬਈ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਈ।
98884 45203।
ਠੀਕ ਆ ਬਈ। ਇੱਕ ਵਾਰੀ ਹੋਰ ਦੱਸ ਦਿਓ।
98884 45203।
ਠੀਕ ਆ। ਤੇ ਲੇਵੇ ਦੀ ਗੱਲ ਕਰੀਏ ਪੂਰਾ ਲਾਜਵਾਬ ਆ। ਤੇ ਇੱਕ ਦਿਖਾਉਣਾ ਤੁਹਾਨੂੰ ਬੋਡੀ ਸਟਰਕਚਰ ਤੇ ਸਿੰਗ ਥੋੜਾ ਜਿਹਾ ਖੁੱਲਾ ਹੈਗਾ ਤੇ ਵੱਡੀ ਮੱਝ ਹੈਗੀ। ਤੇ ਬਾਕੀ ਲੇਵਾ ਪੂਰਾ ਐ ਬੰਦ ਹੈਗਾ ਤੇ ਮੁੱਠੀ ਵਾਲੇ ਥਣ ਆ, ਪੂਰੀ ਘੈਂਟ ਗੱਲਬਾਤ ਆ। ਮੋੜ ਲਿਆ ਭਰਾ। ਦੇਖੋ ਤੁਸੀਂ ਫੇਸ ਫੂਸ ਪੂਰਾ ਚੰਗਾ ਹੈਗਾ। ਚੰਗੀ ਬਰੀਡ ਤੇ ਚੰਗੇ ਬੱਚੇ ਲੈਣ ਲਈ ਤਾਂ ਬਹੁਤ ਹੀ ਚੰਗੀ ਲੱਗ ਹੋ ਸਕਦੀ ਆ, ਠੀਕ ਹੈ। ਬਾਕੀ ਲੈਣਾ ਜਾਣਕਾਰੀ, ਸੂਈ ਤਾਂ ਹੈ ਨਹੀਂ, ਹੈ ਕੱਚੀ। ਤੇ ਬਾਕੀ ਰਿਕਾਰਡ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਆਪਣਾ ਬਈ ਜਸਪਿੰਦਰ ਸਿੰਘ ਆ।
ਠੀਕ ਹੈ ਬਾਈ।
ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਆ।
ਜ਼ਿਲ੍ਹਾ ਫਰੀਦਕੋਟ ਹੈਗਾ।
ਹਾਂਜੀ।
ਤੇ ਬਾਈ ਕਿੰਨੇ ਦਿਨਾਂ ਦੀ ਕੱਚੀ ਹੈ ਇਹ?
ਇਹ ਬਈ ਹੈਗੀ ਯਾਰ, ਰੱਬ ਤੁਹਾਡਾ ਭਲਾ ਕਰੇ, ਬਸ 4 ਤੋਂ 5 ਦਿਨ ਲਊਗੀ।
4 ਤੋਂ 5 ਦਿਨਾਂ ਦੀ ਕੱਚੀ ਹੈਗੀ।
ਹਾਂਜੀ।
ਤੇ ਬਾਕੀ ਦੁੱਧ ਕਿੰਨਾ ਹੈ, ਸੂਆ ਕਿੰਨਾ ਬਈ ਇਹਦਾ?
ਬਈ ਇਹਨੇ ਦੂਜੇ ਸੂਏ ਸੂਣਾ।
ਅੱਛਾ, ਦੁੱਧ ਕਿੰਨਾ ਬਈ ਇਹਦਾ?
ਇਹਦੇ ਮਾਲਕਾਂ ਦੇ ਦੱਸਣ ਮੁਤਾਬਕ ਬਈ ਉਹ ਕਹਿੰਦੇ ਵੀ ਅਸੀਂ 12 ਕਿਲੋ ਦਾ ਚੋਇਆ।
ਮਾਲਕ ਦੱਸਣ ਅਨੁਸਾਰ 12 ਕਿਲੋ ਦੁੱਧ ਚ ਹੈਗਾ।
ਹਾਂਜੀ।
ਤੇ ਰੇਟ ਇਹਦਾ ਕੀ ਕਰਦੇ ਆ ਬਈ?
ਰੇਟ ਇਹਦਾ ਬਈ 1,35,000 ਰੁਪਈਆ ਮੁੱਲ ਕਰਦੇ ਆ।
1,35,000 ਮੁੱਲ ਕਰਦੇ ਆ।
ਹਾਂਜੀ।
ਤੇ ਬਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
98884 45203।
ਠੀਕ ਹੈ ਬਈ, ਧੰਨਵਾਦ।
ਹਾਂਜੀ।
ਲੈ ਵੀ ਮਿੱਤਰੋ, ਤੁਹਾਡੇ ਲਈ ਆਪਾਂ ਇੱਕ ਰਾਜਸਥਾਨ ਵਾਲੀ ਮੱਝ ਲੈ ਕੇ ਆਏ ਆਂਗੇ। ਮੱਝ ਨਹੀਂ ਝੋਟੀਆਂ 'ਚ ਹੀ ਹੈਗੇ, ਸਿੰਗ ਸੁੰਗ ਪੂਰੇ ਕੁੰਡਿਆ, ਸਿਰ ਨਾਲ ਟੱਚ ਨਹੀਂ ਕਰਦੇਗੇ। ਤੇ ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ। ਤੇ ਪੂਰੀ ਠੰਡੀ ਸੀਲ ਆ, ਨਹੀਂ ਕੈਮਰੇ ਨੂੰ ਦੇਖ ਕੇ ਪਸ਼ੂ ਅਗਰੈਸਿਵ ਹੋ ਹੀ ਜਾਂਦਾ ਹੁੰਦਾ। ਇਹੋ ਜਿਹਾ ਕੋਈ ਇਹਨੇ ਹੁਣ ਐਕਸ਼ਨ ਨਹੀਂ ਕੀਤਾ ਤੇ ਨਾੜਾਂ ਖੜੀਆਂ, ਏਡੀ ਕੁ ਚੰਗੀ ਪਲੀ ਪੋਸੀ ਮੱਝ ਹੈਗੀ।
ਠੀਕ ਹੈ। ਤੇ ਬਾਕੀ ਤੁਹਾਨੂੰ ਲੇਵੇ ਤੇ ਜਾ ਕੇ ਗੱਲ ਮੁਕਾਵਾਂਗੇ। ਪਹਿਲਾਂ ਵੀ ਲੇਵਾ ਚੈੱਕ ਕਰਾ ਦੇ, ਠੰਡੀ ਸੀਲ, ਪੂਰੀ ਠੰਡੀ ਸੀਲ ਮੱਝ ਹੈਗੀ।
ਲੋ ਜੀ।
ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਮੁਕੇਸ਼ ਕੁਮਾਰ, ਪਿੰਡ ਭਾਗਸਰ, ਖਾਸ ਰਾਜਸਥਾਨ ਦੀ ਮੈਂਹ ਹੈ ਜੀ।
ਤੇ ਰਾਜਸਥਾਨ, ਇੱਕ ਮਿੰਟ, ਰਾਜਸਥਾਨ ਦੱਸੀ ਇਹਨਾਂ ਨੂੰ ਮਾੜਾ ਚੈਨਲ ਦਾ ਨਾਮ ਦੱਸ ਦੇ। ਰਾਜਸਥਾਨ ਦੀ ਮੱਝ ਹੈ।
ਹਾਂਜੀ, ਬਿਲਕੁਲ।
ਤੇ ਬਈ ਇਹਦੇ ਥੱਲੇ ਦੁੱਧ ਕਿੰਨਾ ਹੈਗਾ?
ਇਹਦੇ ਹੁਣ ਮੌਕੇ ਦਾ ਦੂਜੇ ਵਿਆਹ ਵਿਆਹੂਗੀ, 20 ਕਿਲੋ ਦੁੱਧ ਆਰਡਰ ਰੱਖੂਗੀ ਜੀ।
20 ਕਿਲੋ ਦੇ ਦੇਊਗੀ।
ਹਾਂਜੀ।
ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆ?
1.40 ਕਰਦੇ ਆ ਜੀ।
ਤੇ ਕੰਟੈਕਟ ਨੰਬਰ ਦੱਸ ਦਿਓ ਬਈ।
7347262714 ਜੀ।
ਮਾਨਤਾਨ ਕਰ ਦਿਓਗੇ?
ਹਾਂਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਿਓਗੇ? ਮਾਨਤਾਨ ਹੋ ਜਾਊਗਾ। ਤੇ ਜੇ ਕਿਸੇ ਨੇ ਲੈਣੇ ਤਾਂ ਬਾਈ ਨਾਲ ਕੰਟੈਕਟ ਕਰ ਲਓ। ਬਹੁਤ ਹੀ ਘੈਂਟ ਲੇਵੇ ਵਾਲੀ ਗਾਂ ਗਈ। ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆਗੇ ਤੇ ਬਾਕੀ ਬਾਈ ਨਾਲ ਗੱਲ ਕਰਾਵਾਂਗੇ। ਦੇਖੋ ਤੁਸੀਂ, ਐ ਪੂਰਾ ਲੇਵਾ ਫਸਿਆ ਪਿਆ ਹੈਗਾ, ਘੈਂਟ ਗੱਲਬਾਤ ਹੈ, ਬਹੁਤ ਹੀ ਚੰਗਾ ਥਣ ਲੱਗਿਆ ਹੈਗਾ। ਬਾਕੀ ਬਾਈ ਨਾਲ ਗੱਲ ਕਰਾਵਾਂਗੇ, ਨਾਲ ਜਾਣਕਾਰੀ ਲਵਾਂਗੇ। ਬਾਕੀ ਮਾੜਾ ਮੋਟਾ ਪਸ਼ੂ ਔਲ ਕਰ ਜਾਂਦਾ ਹੁੰਦਾ ਹੈਗਾ, ਤੇ ਦੇਖ ਸਕਦੇ ਹੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਵਿਕਰਮ ਸਿੰਘ, ਪਿੰਡ ਛਿੰਬੇਲਾ ਜੀ, ਫਿਰੋਜ਼ਪੁਰ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਫਿਰੋਜ਼ਪੁਰ ਜ਼ਿਲ੍ਹਾ ਹੈਗਾ। ਤੇ ਬਾਈ ਕਿੰਨੇ ਨਗ ਆਪਣੇ ਕੋਲੇ ਵੇਚਣ ਵਾਲੇ ਅੱਜ?
ਪੰਜ ਹੈ ਜੀ।
ਪੰਜ ਨਗ ਆ ਬਈ। ਤੇ ਬਾਈ ਆਪਾਂ ਨੂੰ ਆਹ ਗਾਂ ਦੇ ਬਾਰੇ ਜਾਣਕਾਰੀ ਦਿਓ।
ਪਹਿਲਾ ਸੂਆ ਜੀ, ਕੱਲ੍ਹ ਹੀ ਸੂਈ ਆ ਵੱਛੀ, 10 ਕਿਲੋ ਬੋਲਾ ਜੀ।
ਅੱਛਾ, 10 ਕਿਲੋ ਬੋਲਾ। ਤੇ ਇਹਦੀ ਮਾਂ ਦਾ ਰਿਕਾਰਡ ਕੋਈ ਹੈ?
ਹਾਂਜੀ, ਮਾਂ ਇਹਦੀ 28 ਕਿਲੋ ਦੁੱਧ ਦਿੰਦੀ ਸੀ ਜੀ।
ਠੀਕ ਆ ਬਾਈ। ਤੇ ਆਪਾਂ ਇਹਦਾ ਰੇਟ ਕੀ ਕਰਦੇ ਆ ਬਾਈ?
ਮੁੱਲ ਜੀ 50,000 ਕਰਦੇ ਇਹਦਾ।
50 ਕਿੰਨਾ ਬਾਈ?
50,000 ਜੀ।
50,000। ਬਹੁਤ ਹੀ ਜਾਇਜ਼ ਜਿਹੇ ਰੇਟ ਦੀ ਗਾਂ ਗਈ, 50,000। ਤੇ ਬਾਈ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
98783 51051।
ਇੱਕ ਵਾਰੀ ਹੋਰ ਦੱਸ ਦਿਓ ਬਾਈ।
98783 51051 ਜੀ।
ਬਾਈ ਆਪਣਾ ਵਪਾਰ ਦਾ ਕੰਮ ਆ ਤੇ ਘਰੇ ਆਪਣੇ ਕੋਲੇ ਪਸ਼ੂ ਹੁੰਦੇ ਆ?
ਹਾਂਜੀ, ਵਪਾਰ ਦੇ। ਪੰਜ ਸੱਤ ਹੁੰਦੀਆਂ ਹੀ ਆ ਜੀ।
ਤੇ ਬਾਈ ਜਿਹੜਾ ਕੋਈ ਫਿਰੋਜ਼ਪੁਰ ਏਰੀਏ ਦਾ ਬੰਦਾ ਹੈਗਾ, ਜੇ ਕਿਸੇ ਨੇ ਲੈਣੇ ਨਾ ਹੋਣ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਧੰਨਵਾਦ।
ਇਹ ਵੀ ਆ ਜੀ ਆਪਣੇ ਕੋਲੇ ਗਊ ਇੱਕ, ਆਪਣੇ ਕੋਲ ਆਹੀ ਗਊ ਆਈ, ਸੂਈ ਆ ਜੀ ਬਿਲਕੁਲ।
ਇਹ ਤਾਜੀ ਸੂਈ ਗਾਂ ਗੀ ਤੇ ਥਣ ਦੇਖੋ ਪਹਿਲਾਂ ਪੂਰੇ ਚੰਗੇ ਲੱਗਿਆ, ਬਹੁਤ ਸੋਹਣਾ ਲੇਵਾ ਗਾ ਤੇ ਥਣ ਵੀ ਕੱਲਾ ਕੱਲਾ ਪੈ ਗਿਆ ਤੇ ਮੁੱਠੀ ਵਾਲਾ ਥਣ ਹੈਗਾ।
3-4 ਦਿਨ ਦੀ ਸੂਈ ਆ ਜੀ।
ਤੇ ਬਾਕੀ ਦੇਖੋ ਜੀ, ਫੇਸ ਕੁਆਲਿਟੀ ਪੂਰੀ ਚੰਗੀ ਹੈਗੀ, ਠੀਕ ਹੈ, ਵਾਈਟ ਕਲਰ ਦੀ ਹੈਗੀ। ਤੇ ਬਾਕੀ ਜਾਣਕਾਰੀ ਲਵਾਂਗੇ। ਤਾਜੀ ਸੂਈ।
ਅਬਨ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਜੀ ਅਮਰੀਕ ਸਿੰਘ, ਪਿੰਡ ਸੋਢੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਆ ਬਾਈ, ਤੇ ਆਪਣੇ ਦੇ ਬਾਰੇ ਜਾਣਕਾਰੀ ਦਿਓ ਗਾਂ ਬਾਰੇ।
ਇਹ ਜੀ ਦੂਜਾ ਸੂਆ ਵੈੜ ਸੂਈ ਆ ਜੀ।
ਹਾਂਜੀ ਬਾਈ।
15 ਕਿਲੋ, 15 ਤੋਂ ਲੈ ਕੇ 16 ਕਿਲੋ ਇਸ ਟਾਈਮ ਬੋਲਾ ਹਾਜ਼ਰ।
ਠੀਕ ਆ ਬਾਈ।
ਹਾਂਜੀ, ਮਗਰ ਬੱਚਾ ਜੀ ਇਹਦੇ।
ਠੀਕ ਆ ਬਾਈ, ਤੇ ਪਹਿਲੇ ਸੂਏ ਕਿੰਨਾ ਦੁੱਧ ਸੀ ਬਾਈ?
ਇਹ ਪਹਿਲੇ ਸੂਏ ਦਾ 18 ਸੀਗਾ ਜੀ, ਅੱਗੇ 20 ਪਲੱਸ ਕਰ ਜੂਗੀ।
ਠੀਕ ਆ ਬਾਈ, ਤੇ ਆਪਾਂ ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ ਕਰਦੇ ਆ ਜੀ 72,000 ਰੁਪਇਆ ਜੀ।
72,000 ਰੁਪਏ। ਮਾਨਤਾਨ ਮਾਨਤਾਨ ਕਰ ਦਿਓਗੇ?
ਹਾਂਜੀ, ਮਾਨ ਕਰਾਂਗੇ, ਰੱਜ ਕੇ ਕਰਾਂਗੇ।
ਮਾਨਤਾਨ ਕਰ ਦੇਣਗੇ ਬਾਈ ਕਹਿੰਦਾ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ।
9464900104।
ਠੀਕ ਆ ਬਾਈ, ਧੰਨਵਾਦ। HF ਗਾਂ ਦੀ ਵੀਡੀਓ ਲੈ ਕੇ ਆਏ ਆਂਗੇ ਤੁਹਾਡੇ ਲਈ।
ਇਹ ਆ ਦੋਗਲੇ ਅੱਗ ਆ ਜੀ ਵੈੜ, ਬਹੁਤ ਚੰਗੀ।
ਤੇ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆਗੇ। ਤੇ ਇੱਕ ਤਿਆਰ ਕੀਤਾ ਹੁੰਦਾ ਪਸ਼ੂ ਤੇ ਤਿਆਰ ਵੀ ਨਹੀਂ ਕੀਤਾ ਹੋਇਆ ਹੈਗਾ, ਤੇ ਲੇਵੇ ਦੇ ਬਲਾਂ ਤੋਂ ਲੱਗਦਾ ਵੀ ਇਹ ਕਾਫੀ ਟਾਈਮ ਇਹਦੇ ਸੂਣ ਦੇ ਵਿੱਚ ਰਹਿੰਦਾ ਹੋਊਗਾ। ਤੇ ਬਾਕੀ ਬਾਈ ਤਾਂ ਆਪਾਂ ਜਾਣਕਾਰੀ ਦਵਾਵਾਂਗੇ, ਪ੍ਰੋਪਰ ਜਾਣਕਾਰੀ ਦੇਵਾਂਗੇ। ਤੇ ਸਾਡੀ ਜਾਣਕਾਰੀ ਪੂਰੀ ਮਤਲਬ ਵਧੀਆ ਤਰੀਕੇ ਨਾਲ ਲੈਂਦੇ ਹੁੰਦੇ ਹੈਗੇ, ਕੋਈ ਉਹਦੇ ਵਿੱਚ ਕੋਈ ਗਲਤ ਕਹਾਣੀ ਨਹੀਂ ਹੁੰਦੀ ਹੈਗੀ।
ਤੇ ਬਾਕੀ ਉਹਦੇ ਨਾਲ ਦਿਖਾਉਣੇ ਆ ਹਨਾ।
ਆ ਫੜੀ
ਤੇ ਇੱਕ ਮਿੰਟ ਬਈ, ਹੁਣ ਦੂਰੀ ਗੱਲ ਹੁਣ ਚੱਲ।
ਆ ਦੇਖੋ। ਹਾਂਜੀ, ਆ ਦੇਖੋ ਜੀ, ਆ ਮੱਝਾਂ ਵਰਗਾ ਥਣ ਲੱਗਾ ਜੀ ਕਰਮਾਂ ਵਾਲੀ ਨੂੰ। ਐ ਜੋ ਅਜੇ 8 ਤੋਂ 10 ਦਿਨ ਦੀ ਕੱਚੀ ਆ ਜੀ।
ਠੀਕ ਆ ਬਈ।
ਹਾਂਜੀ ਹਾਂਜੀ।
ਤੇ ਬਈ ਸੂਆ ਇਹਦਾ ਕਿੰਨਾ?
ਇਹ ਤੀਜਾ ਸੂਆ ਜੀ।
ਠੀਕ ਆ ਬਈ।
ਹਾਂਜੀ ਹਾਂਜੀ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਸੀ ਇਹਨੇ?
ਇਹਦਾ ਹੈਗਾ ਜੀ 18 ਕਿਲੋ ਹੈਗਾ ਦੂਜੇ ਸੂਏ ਜੀ, ਐਤਕੀ ਵਧੂਗੀ ਜੀ।
18। ਐਤਕੀ ਵਧੂਗੀ ਹਨਾ, ਐਤਕੀ ਵਾਧੂ ਹਨਾ।
ਹਾਂਜੀ ਹਾਂਜੀ ਹਾਂਜੀ, ਵਧੂਗੀ।
ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ 70,000 ਰੁਪਇਆ ਜੀ।
ਇਹਦਾ ਰੇਟ 70,000 ਆ। ਤੇ ਆਪਣਾ ਮੋਬਾਈਲ ਨੰਬਰ ਦੱਸੋ।
9464900104।
ਠੀਕ ਆ, ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farmer ਤੇ। ਤੇ ਅੱਜ ਦੀ ਵੀਡੀਓ ਮਿੱਤਰੋ ਲੈ ਕੇ ਆਏ ਆਪਾਂ ਡੱਬਵਾਲੀ ਮੰਡੀ ਤੋਂ। ਜਿਵੇਂ ਤੁਹਾਨੂੰ ਪਤਾ ਵੀ ਆਪਣੇ ਪੰਜਾਬ ਦੇ ਵਿੱਚ ਜਾਂ ਸੌਰੀ ਇੰਡੀਆ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਉਹਦੇ ਕਰਕੇ ਤੇ ਮੰਡੀ ਦੇ ਵਿੱਚ ਬਹੁਤ ਹੀ ਮੰਦਾ ਪੈ ਗਿਆ। ਮਤਲਬ ਕੋਈ ਗਾਹਕ ਨਹੀਂ ਹੈਗਾ, ਜੇ ਕੋਈ ਹੈਗਾ ਵੀ ਤਾਂ ਥੋੜ੍ਹਾ ਬਹੁਤ ਹੈਗਾ। ਤੇ ਸਾਰੇ ਮਤਲਬ ਜਿਹੜੇ ਪਸ਼ੂ ਲੈ ਕੇ ਆਉਂਦੇ ਵਿਹਲੇ ਬੈਠੇ ਹੈਗੇ। ਤੇ ਬਾਕੀ ਆਉਣ ਵਾਲੇ ਦਿਨਾਂ ਤੱਕ ਜਦੋਂ ਚੰਗਾ ਮਾਹੌਲ ਬਣੂਗਾ, ਆਪਾਂ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। ਤੇ ਜਿਹੜੇ ਭਰਾ ਸਾਡੇ ਚੈਨਲ 'ਤੇ ਨਵੇਂ ਆਉਂਦੇ ਆ, ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਸੌਰੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਉਣ ਵਾਲੇ ਟਾਈਮ ਚੰਗੀਆਂ ਚੰਗੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਇੱਕ ਵਾਰ ਦਿਖਾਉਣਾ ਤੁਹਾਨੂੰ ਮੰਡੀ ਦਾ ਮਾਹੌਲ, ਤੇ ਚੱਲਦੇ ਹਾਂ ਅੱਗੇ। ਤੇ ਬਾਕੀ ਦੇਖ ਸਕਦੇ ਹੋ ਚੰਗੇ ਚੰਗੇ ਪਸ਼ੂ ਆਉਂਦੇ, ਦੇਖ ਹੱਥ ਦੇ ਪੂਰਾ ਚੰਗਾ ਘੈਂਟ ਗੱਲਬਾਤ ਹੈਗੀ। ਤੇ ਬਾਕੀ ਸਾਰੇ ਭਰਾ ਜੇ ਕੋਈ ਵੀ ਆਉਂਦਾ ਹੋਣਾ ਨਾ, ਥੋੜ੍ਹਾ ਜਿਹਾ ਆਪਦਾ ਮੰਡੀ ਦਾ ਪਸ਼ੂ ਲੈਣਾ ਤਾਂ ਆਪਦਾ ਦੇਖ ਦੂਖ ਕੇ ਲਿਆ ਕਰੋ। ਸਾਡਾ ਕੰਮ ਇਕੱਲਾ ਵੀਡੀਓ ਬਣਾਉਣਾ ਹੈਗਾ ਤੇ ਤੁਹਾਡਾ ਕੰਮ ਪਸ਼ੂ ਦੀ ਪਰਖ ਕਰਨਾ ਤੇ ਫੇਰ ਲੈਣਾ ਹੈਗਾ। ਤੇ ਬਾਕੀ ਦੇਖ ਘੈਂਟ ਗੱਲਬਾਤ ਮੰਡੀ ਦੇ ਵਿੱਚ ਮੰਦਾ ਬਹੁਤ ਜ਼ਿਆਦਾ ਹੈਗਾ, ਜਿੰਨਾ ਵੀ ਕਹਤੇ ਹਨਾ ਕੋਈ ਗਾਹਕ ਨਹੀਂ ਹੈਗਾ। ਸਾਰੇ ਬੰਦੇ ਇੱਕ ਵੀ ਕੋਈ ਦੇਖੋ ਮੰਡੀ ਦਾ ਇੱਕ ਐ ਹੁੰਦਾ ਵੀ ਆਉਣ ਤੋਂ ਪਹਿਲਾਂ ਹਨਾ ਵੀ ਟੂਰ ਕੱਢਦੇ ਹੁੰਦੇ ਆ, ਗੇੜਾ ਕੱਢਦੇ ਹੁੰਦੇ ਆ, ਵੀ ਕੋਈ ਵੀ ਬੰਦਾ ਇੱਥੇ ਪਸ਼ੂ ਮਤਲਬ ਲੈ ਕੇ ਨਹੀਂ ਆਇਆ, ਆਪਣਾ ਸੌਦਾ ਨਹੀਂ ਹੋ ਰਿਹਾ ਹੈਗਾ। ਤੇ ਵਾਹਵਾ ਕਰਕੇ ਮੰਡੀ ਦੇ ਵਿੱਚ ਮੰਦਾ ਪੈ ਗਿਆ, ਠੀਕ ਹੈ। ਬਾਕੀ ਦੇਖੋ ਮੰਡੀ ਦੇ ਵਿੱਚ ਇੱਕ ਸੌਦਾ ਦੇਖਣ ਨੂੰ ਮੈਨੂੰ ਮਿਲਿਆ ਹੈਗਾ ਵੀ ਆਪਣੇ ਪੰਜਾਬ ਦੇ ਬੰਦੇ ਆ, ਬਾਹਰ ਦਾ ਗਾਹਕ ਤਾਂ ਜਮੀ ਬਹੁਤ ਘੱਟ ਗਿਆ ਮੰਡੀ ਦੇ ਵਿੱਚ, ਇਫੈਕਟ ਪੈ ਗਿਆ ਵੀ ਉਹਦੇ ਕਰਕੇ। ਉਹ ਆਪਣਾ ਬੋਲੀ ਕਰਕੇ ਆ ਵੀ ਟੌਪ ਟੌਪ ਦੀਆਂ ਗਾਈਆਂ ਕੋਲੇ ਹੈ ਨਹੀਂ ਸੀ, ਰੇਟ ਪੁੱਛ ਲੈਂਦੇ। ਤੇ ਬਾਕੀ ਦੇਖੋ ਤੁਸੀਂ ਮਾਹੌਲ ਮੰਡੀ ਦਾ ਹਨਾ, ਘੈਂਟ ਗੱਲਬਾਤ ਹੁੰਦੀ ਹੈ ਮੰਡੀ ਦੇ ਵਿੱਚ ਪੂਰੀ ਘੈਂਟ। ਤੇ ਜਿਹੜੇ ਭਰਾ ਆਪਣੇ ਵੀਡੀਓ ਦੇ ਵਿੱਚ ਨਵੇਂ ਆਉਂਦੇ ਆ ਤੇ ਵੀਡੀਓ ਦੇ ਵਿੱਚ ਉਹ ਸਾਰਿਆਂ ਨੇ ਸ਼ੇਅਰ, ਚੈਨਲ ਸਬਸਕ੍ਰਾਈਬ ਕਰੋ। ਤੇ ਬਾਕੀ ਮੰਡੀ ਦੇ ਵਿੱਚ ਉਹਨਾਂ ਦੇ ਨਵੀਆਂ ਨਵੀਆਂ ਅਪਡੇਟਾਂ ਤੁਹਾਨੂੰ ਦਿੰਦੇ ਰਹਾਂਗੇ ਹਨਾ। ਬਾਕੀ ਆਵਾਜ਼ ਬੂਜ ਬਈ ਥੋੜ੍ਹੀ ਘਣੀ ਪ੍ਰੋਬਲਮ ਪੈ ਸਕਦੀ ਹੈ, ਹੁਣ ਗਰਮੀ ਦਾ ਮੌਸਮ ਆ, ਥੋੜ੍ਹਾ ਜਿਹਾ ਚੱਕਰ ਪੈਂਦਾ, ਬੋਲਿਆ ਨਹੀਂ ਜਾਂਦਾ ਜਾਂ ਇੰਨਾ ਉਹ ਨਹੀਂ ਹੁੰਦਾ ਹੈਗਾ। ਬਾਕੀ ਮੰਡੀ ਦਾ ਮਾਹੌਲ, ਚੰਗੇ ਚੰਗੇ ਜਾਨਵਰ। ਅੱਗੇ ਆ ਮੰਡੀ ਦੇ ਵਿੱਚ ਨਾ ਸਾਰਾ ਮਾਹੌਲ ਭਰਿਆ ਹੋਣਾ ਸੀਗਾ, ਤੇ ਉਹਦੇ ਕਰਕੇ ਮੰਦੇ ਕਰਕੇ ਜਾਂ ਵੀ ਅਗਲਾ ਕਹਿੰਦਾ ਵੀ ਚੱਲ 10 ਦਿਨ ਠਹਿਰ ਕੇ ਲੈ ਲਾਂਗੇ, ਉਹ ਵੀ ਚੱਕਰ ਕਰਕੇ ਪੈਂਦਾ। ਆਪਣੇ ਪੰਜਾਬ ਲਈ ਮਾੜੀਆਂ ਗੱਲਾਂ ਨੇ ਅਕਸਰ ਹੀ ਹੁੰਦੀਆਂ ਰਹਿੰਦੀਆਂ, ਠੀਕ ਹੈ। ਹੋਰ ਕੀ ਦੇਖੋ ਪੂਰਾ ਮਾਹੌਲ ਮੰਡੀ ਦਾ, ਚੰਗੇ ਚੰਗੇ ਪਸ਼ੂ ਆਏ ਆ, ਪਰ ਜਿੰਨੇ ਵੀ ਹੈਗੇ ਹਨਾ। ਤੇ ਬਾਈ।
ਬਾਕੀ ਆਉਂਦੇ ਰਹਿੰਦੇ ਹੈਗੇ ਤੇ ਰੇਟ ਰੂਟ ਤਾਂ ਮੰਡੀ ਦੇ ਵਿੱਚ ਜਾਇਜ਼ ਆ, ਉਹ ਵਾਧਾ ਘਾਟਾ ਚੱਲਦਾ ਰਹਿੰਦਾ। ਤੇ ਧੰਨਵਾਦ। ਬਾਕੀ ਆਹ ਦੇਖੋ ਬਈ, ਗਾਂ ਪੂਰੀ ਘੈਂਟ, ਬੰਦਾ ਹੈ ਨਹੀਂ ਕੋਈ ਰੈੱਡ ਲੇਵਾ ਤੇ ਥਣ ਵੀ ਪੂਰੇ ਘੈਂਟ ਲੱਗੇ ਹੋਏ ਹਨਾ। ਬਾਕੀ ਤੁਹਾਨੂੰ ਮੰਡੀ ਦਾ ਮਾਹੌਲ ਦਿਖਾਉਣੇ, ਜਮਾਂ ਹੀ ਜ਼ੀਰੋ ਜਿਹੇ ਵਾਲਾ ਕੰਮ ਹੈਗਾ, ਗਾਹਕ ਗੂਕ ਹੈ ਨਹੀਂ ਮੰਡੀ ਦੇ ਵਿੱਚ ਜਮਾਂ। ਇੱਕ ਹੋਰ ਵੀ ਚੱਕਰ ਪੈ ਗਿਆ, ਮੰਡੀ ਦੋ ਆ ਗਈਆਂ, ਧਨੌਲਾ ਮੰਡੀ ਆਈ ਇੱਧਰ ਨੂੰ ਆਉਂਦੇ, ਪਰ ਉਹਦੇ ਜ਼ਿਆਦਾਤਰ ਮੱਝਾਂ ਦੀ ਹੈਗੀ, ਪਰ ਫਿਰ ਵੀ ਅਸਰ ਦਾ। ਬਾਕੀ ਦੇਖੋ ਮਾਹੌਲ ਮੰਡੀ ਦੇ ਵਿੱਚ ਗਾਂਗਾਂ ਬਹੁਤ ਜ਼ਿਆਦਾ ਆਈਆਂ, ਉਹ ਗੱਲ ਵੱਖਰੀ ਆ ਵੀ ਹਨਾ, ਵੀ ਮਾਹੌਲ ਉਹਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ ਜੰਗ ਕਰਕੇ, ਪਰ ਪਸ਼ੂ ਬਹੁਤ ਆਏ ਆ। ਇਹ ਕਰਕੇ ਨਾ, ਪਰ ਹਰੇਕ ਵਾਰ ਇੰਨੇ ਪਸ਼ੂ ਜੇ ਮੰਡੀ ਤੋਂ ਮੁੜਦੇ ਆ ਤਾਂ ਫਿਰ ਮਾੜੀ ਗੱਲ ਆ, ਮਤਲਬ ਫਾਰਮਰ ਲਈ ਮਾੜੀ ਗੱਲ ਆ, ਜਿਨ੍ਹਾਂ ਨੇ ਸਾਰਾ ਸੈਟਿੰਗ ਮੈਨੇਜਮੈਂਟ ਕਰਨੀ ਹੁੰਦੀ ਹੈ, ਜਿਵੇਂ ਵੀ ਸਿਸਟਮ ਹੁੰਦਾ ਹੈਗਾ, ਤੇ ਉਹਨਾਂ ਲਈ ਇਹ ਗੱਲ ਮਾੜੀ ਹੋ ਜਾਂਦੀ ਹੈ। ਬਾਕੀ ਆਪ ਵੀ ਗੁੱਡ ਹੈਗਾ, ਪਸ਼ੂ ਚੰਗੇ ਚੰਗੇ। ਇੱਕ ਵਾਰ ਤੁਹਾਨੂੰ ਮੱਝਾਂ ਦਿਖਾਉਣੇ ਆ ਬਈ, ਮੱਝਾਂ ਕਾਫੀ ਆਈਆਂ ਸੀਗੀਆਂ, ਪਰ ਉਹੀ ਗੱਲ ਆ, ਮੱਝਾਂ ਦੇ ਵਿੱਚ ਦੁੱਧ ਦਾ ਘੱਟ ਹੈਗਾ ਤੇ ਬਾਕੀ ਮਾਲ ਵੀ ਬਹੁਤ ਘੱਟ ਆ ਹਨਾ। ਤੇ ਧੰਨਵਾਦ, ਸਾਡੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਇਹੀ ਰਾਤ ਹੁੰਦਾ ਸੀਗਾ ਇੱਕ ਨਾ ਆਪਣੇ ਲਾਈਵ, ਇੱਕ ਤੁਹਾਡੇ ਲਈ ਸਾਹੀਵਾਲ ਗਾਂ ਦੀ ਵੀਡੀਓ ਲੈ ਕੇ ਆਏ ਆਂਗੇ। ਤੇ ਪਹਿਲਾਂ ਠੰਡੀ ਸੀਲ ਚੈੱਕ ਕਰਾ ਦੇ। ਠੰਡੀ ਸੀਲ ਦੇਖੋ, ਬਹੁਤ ਹੀ ਜ਼ਿਆਦਾ ਠੰਡੀ ਸੀਲ ਹੈਗੀ ਹਨਾ, ਤੇ ਘੈਂਟ ਗੱਲਬਾਤ ਹੈਗੀ। ਤੇ ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਅਰਮਾਨ ਬਾਈ, ਪਿੰਡ ਭੱਠਲਾ, ਜ਼ਿਲ੍ਹਾ ਮਾਨਸਾ।
ਠੀਕ ਆ ਬਈ, ਤੇ ਗਾਂ ਦਾ ਸੂਆ ਕਿੰਨਾ ਹੋ ਇਹਦਾ?
ਇਹਦਾ ਸੂਆ ਦੂਜਾ ਬਾਈ।
ਠੀਕ ਆ ਬਈ, ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ 12-13 ਕਿਲੋ ਬੋਲਾ ਕੱਢਿਆ ਹੀ ਬਾਈ, ਬੋਲੇ ਦੀ ਵੇਚਤੀ ਸੀ ਆਪਾਂ।
ਠੀਕ ਆ, ਠੀਕ ਆ ਬਈ। ਤੇ ਬਾਕੀ ਦੇਖੋ ਤੁਸੀਂ ਕੁਆਲਿਟੀ ਗਾਂ ਦੀ, ਪੂਰੀ ਘੈਂਟ ਗੱਲਬਾਤ ਹੈਗੀ, ਠੰਡੀ ਸੀਲ ਹੈਗੀ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਹੈਗੇ?
ਰੇਟ 45,000 ਬਾਈ।
ਠੀਕ ਆ ਬਈ, ਤੇ ਮਾਨਤਾਨ?
42,000 ਦੀ ਦੇ ਦਾਂਗੇ।
ਠੀਕ ਆ ਬਈ, ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ।
9561 ਬਾਈ 37174।
ਠੀਕ ਆ ਬਈ, ਧੰਨਵਾਦ। ਬਾਈ ਕੋਲੇ 4-5 ਗਾਵਾਂ ਨੇ, ਇੱਕ ਇਹਨਾਂ ਵਿੱਚ ਤੋਕੜ ਗੱਭਣ ਆ ਗਈ ਤੇ 12 ਕਿਲੋ। ਬਾਕੀ ਬਾਈ ਨਾਲ ਗੱਲ ਕਰਾਉਣੇ ਆ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਹੈ ਸੁਖਦੀਪ ਸਿੰਘ, ਪਿੰਡ ਚੱਕਰਾਂ ਸਿੰਘ ਵਾਲਾ, ਬਠਿੰਡਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਜ਼ਿਲ੍ਹਾ ਬਠਿੰਡਾ। ਤੇ ਬਾਈ ਕਿੰਨੇ ਮਹੀਨੇ ਦੀ ਗੱਭਣ ਹੈਗਾ?
5 ਮਹੀਨੇ ਦੀ ਗੱਭਣ ਜੀ।
ਤੇ ਦੁੱਧ ਕਿੰਨਾ ਬਈ ਇਹ ਥੱਲੇ?
ਦੁੱਧ 12 ਲੀਟਰ ਆਇਆ ਟਾਈਮ ਚ।
ਦੁੱਧ 12 ਲੀਟਰ ਆ। ਤੇ ਕੀ ਰੇਟ ਮੰਗਦੇ ਬਈ ਇਹਦਾ?
ਰੇਟ 50,000 ਕਰਦੇ ਆ।
ਠੀਕ ਆ ਬਈ, ਮਾਨਤਾਨ ਠੀਕ ਆ ਬਈ।
ਹੋ ਜੂ ਜੀ ਵਿੱਚੋਂ ਕਰ।
ਤੇ ਅਗਲੀ ਆ ਗਾਂ ਵੀ ਛੋਟੀ ਹੈ?
ਹਾਂਜੀ।
ਤੇ ਇਹ ਸੂਈ ਆ ਕਿ ਸੂਣ ਵਾਲੀ ਆ?
ਸੂਣ ਵਾਲੀ ਆ ਜੀ ਹਲੇ।
ਕਿੰਨਾ ਕੁ ਟਾਈਮ ਰਹਿੰਦਾ ਬਈ ਸੂਣ ਚ?
ਇਹਦੇ 5-4 ਦਿਨ ਬਾਕੀ ਰਹਿੰਦੇ ਆ।
ਠੀਕ ਆ ਬਈ, ਤੇ ਸੂਆ ਕਿੰਨਵਾਂ ਇਹਦਾ?
ਇਹ ਸੂਆ ਤੀਜੇ ਸੂਏ ਦਾ ਜੀ।
ਤੀਜੇ ਸੂਏ। ਤੇ ਬਾਕੀ ਅਡਰ ਦੇਖੋ ਤੁਸੀਂ, ਨਾਲ ਲੱਤਾਂ ਜੋੜੀਆਂ ਫੇਰ ਵੀ ਬਾਹਰ ਨੂੰ ਪੂਰਾ ਵਧੀਆ ਆਉਂਦਾ ਹੈਗਾ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਸੀ ਬਈ ਇਹਦਾ?
ਇਹ ਦੁੱਧ ਬਈ 16 ਕਿਲੋ ਦੁੱਧ ਆ।
ਠੀਕ ਆ ਬਈ, ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ 65,000 ਰੁਪਏ ਕਰਦਾ।
ਠੀਕ ਆ ਬਈ, ਤੇ ਆ ਵੀ ਆਪਣੀ ਆ?
ਹਾਂਜੀ।
ਇੱਕ ਆਹ ਗਾਂ ਬਾਈ ਕੋਲੇ, ਬਾਕੀ ਦੇਖੋ। ਤੇ ਬਈ ਇਹਦਾ ਕਿੰਨਾ ਟਾਈਮ ਦਾ ਸੂਣ ਤੇ?
ਇਹਦਾ ਹਫਤਾ ਪਿਆ ਜੀ ਹਲੇ।
ਇਹ ਤਾਂ ਵਾਹਵਾ ਲਈ ਹੋਣਾ ਜੀ।
ਹਾਂਜੀ।
ਤੇ ਆਰਡਰ ਆਰਡਰ ਇਹਨੇ ਖੋਲਣਾ ਪੂਰਾ। ਤੇ ਸੂਆ ਕਿੰਨੇ ਦਾ ਬਈ?
ਇਹਦਾ ਪਹਿਲਾ ਸੂਆ ਜੀ।
ਤੇ ਇਹਦਾ ਰੇਟ ਕੀ ਕਰਦੇ ਆ ਬਈ?
ਇਹਦਾ 35,000।
ਇਹਦਾ 35,000 ਹੈਗਾ, ਜਾਇਜ਼ ਜਿਹੇ ਰੇਟ ਦੀ ਗਾਂ ਗੀ। ਇੱਕ ਉਹ ਦੇਖੋ, ਪੂਰੀ ਘੈਂਟ ਗੱਲਬਾਤ ਹੈਗੀ, ਟਾਇਰ ਲੇਵੇ ਵਾਲੀ ਗਾਂ ਗੀ। ਇਹਨੇ ਅਜੇ ਪੂਰਾ ਆਰਡਰ ਆਰਡਰ ਖੋਲਣਾ ਤੇ ਗੱਲ ਬਣਾ ਦੇਣੀ ਜਿੱਦਣ ਸੂਣਾ ਇਹਨੇ। ਤੇ ਇਹਦਾ ਸੂਆ ਕਿੰਨਾ ਬਈ?
ਇਹਦਾ ਪਹਿਲਾ ਸੂਆ ਜੀ, ਖੀਰੀ ਆ ਬੱਸੀ ਹਲੇ।
ਅੱਛਾ, ਖੀਰੀ ਆ ਬਈ ਮੂੰਹ ਤੋਂ। ਠੀਕ ਹੈ, ਠੀਕ ਹੈ। ਤੇ ਇਹਦੀ ਮਾਂ ਦਾ ਕੋਈ ਰਿਕਾਰਡ ਰਿਕੂਡ ਹੈ?
ਇਹਦਾ ਮਾਂ ਦਾ ਰਿਕਾਰਡ ਹੈਗਾ 26-27 ਕਿਲੋ ਦਾ ਦਿੱਤਾ ਜੀ ਆਪਾਂ।
26-27 ਕਿਲੋ ਦੁੱਧ ਹੈਗਾ।
ਹਾਂਜੀ।
ਤੇ ਬਈ ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ 70,000 ਹੈ ਜੀ।
ਤੇ ਬਈ ਆਪਣਾ ਮੋਬਾਈਲ ਨੰਬਰ ਬੋਲ ਦੇ ਮਾੜਾ ਜਿਹਾ।
ਮੈਂ 82848 ਜੀ।
ਠੀਕ ਆ ਬਈ।
73441।
ਤੇ ਬਈ ਆਪਣਾ ਵਪਾਰ ਦਾ ਕੰਮ ਆ?
ਹਾਂਜੀ।
ਤੇ ਬਾਈ ਦਾ ਵਪਾਰ ਦਾ ਕੰਮ ਹੈਗਾ। ਤੇ ਘਰੇ ਕਿੰਨੇ ਕੁ ਡੰਗਰ ਹੁੰਦੇ ਬਈ?
ਪਰ ਇਹ ਆਪਣੇ ਕੋਲ ਪੰਜ ਚਾਰ ਹੁੰਦੇ ਆ ਜੀ।
ਮੱਝਾਂ ਹੀ ਹੁੰਦੀਆਂ ਕਿ ਗਾਵਾਂ ਹੀ ਹੁੰਦੀਆਂ?
ਮੱਝਾਂ ਗੰਮਾ ਐਸਾ ਵੀ ਹੁੰਦਾ।
ਠੀਕ ਹੈ, ਮੱਝਾਂ ਤੇ ਗਾਵਾਂ ਹੁੰਦੀਆਂ ਬਾਈ ਕੋਲੇ। ਤੇ ਬਾਈ ਦਾ ਨੰਬਰ ਸਕਰੀਨ ਤੇ ਚਲਾਵਾਂਗੇ ਤੇ ਕੰਟੈਕਟ ਕਰ ਲਿਓ। ਧੰਨਵਾਦ। ਲੈ ਵੀ ਇੱਕ ਬਈ ਕ੍ਰਾਸ ਬਰੀਡਿੰਗ ਦੀ ਗਾਂ ਲੈ ਕੇ ਆਏ ਆ। ਤੇ ਗਿਰਦਾ ਵੀ ਕ੍ਰਾਸ ਹੈਗਾ ਤੇ ਸਾਹੀਵਾਲ ਦਾ ਵੀ ਹੈਗਾ। ਤੇ ਥਣ ਦੇਖੋ ਬਈ ਘੈਂਟ ਆ ਗਏ, ਮਗਰਲੇ ਥਣ ਥੋੜੇ ਜਿਹੇ ਜੁੜਦੇ ਹੈਗੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ। ਪੂਰਾ ਮੋੜ ਲਿਆ, ਦੇਖਦੇ ਆਂਗੇ, ਮੋੜ ਲਿਆ। ਬਾਕੀ ਦੇਖੋ ਬਈ, ਤੇ ਬਾਕੀ ਗੱਲ ਕਰਾਉਣੇ ਤੁਹਾਡੇ ਨਾਲ, ਪੁੱਛਦੇ ਆ ਤਾਂ ਕੀ ਜਾਣਕਾਰੀ ਲੈਣੀ ਆ, ਕਿੰਨੇ ਦੁੱਧ ਤੇ ਆ, ਕੀ ਸਿਸਟਮ ਹੈ ਇਹਦਾ। ਤੇ ਮੰਗ ਰਹੀ ਹੈ ਵੱਛੀ ਸਾਹੀਵਾਲ, ਬਹੁਤ ਹੀ ਚੰਗੀ ਹੈਗੀ। ਦੇਖੋ ਗਾਂ ਦਾ ਮੁੜ ਗਿਆ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਪਿੰਡ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਭਾਈ ਦੂਜਾ ਸੂਆ ਵਹਿੜਾ ਜੀ, ਇਹ ਸਾਹੀਵਾਲ ਵਹਿੜਾ ਜੀ, ਸਾਹੀਵਾਲ ਹੀ ਬੱਚਾ ਮਗਰ।
ਠੀਕ ਆ ਬਈ, ਠੀਕ ਆ ਬਈ। ਆਪਣਾ ਮਗਰ ਸਾਹੀਵਾਲ ਬੱਚਾ 16।
16 ਕਿਲੋ ਦੁੱਧ ਦਾ ਟਾਈਮ ਇਹਦੇ ਹਲੇ।
ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹ 10ਵਾਂ ਦਿਨ ਜੀ ਅੱਜ।
10ਵਾਂ ਦਿਨ ਹੈਗਾ ਤੇ 16 ਕਿਲੋ ਦੁੱਧ ਹੈਗਾ।
ਹਾਂਜੀ।
ਤੇ ਥਣ ਪੂਰੀ ਘੈਂਟ ਗੱਲਬਾਤ ਹੈਗੀ।
ਥਾਣ ਥੂਣ ਚਵਾਈ ਪੂਰੀ ਮੋਟੀ ਹੈ ਜੀ, ਥਾਣ ਬਹੁਤ ਮੋਟਾ ਲੱਗਿਆ ਜੀ।
ਤੇ ਸਾਹੀਵਾਲ ਪਿਓਰ ਬੱਚਾ ਹਨਾ।
ਹਾਂਜੀ, ਵੱਛੀ ਮਗਰ।
ਤੇ ਆਪਣਾ ਹਾਂ ਬੱਚੀ। ਤੇ ਆਪਣਾ ਮੋਬਾਈਲ ਨੰਬਰ ਦੱਸਿਓ।
75894 49180।
ਇੱਕ ਵਾਰੀ ਹੋਰ ਦੱਸ ਦਿਓ।
75894 49180।
ਇਹਦਾ ਰੇਟ ਕੀ ਕਰਦੇ ਆਪਾਂ ਜਾਇਜ਼ ਜਾਇਜ਼?
ਰੇਟ ਆ ਜੀ ਉਹ 70,000 ਕਰੀ ਜਾਂਦੇ ਆ ਜੀ, 60,000 ਦੀ ਆਪਾਂ ਦੇ ਦਾਂਗੇ।
ਹਾਂ ਹਾਂ, ਠੀਕ ਆ, ਠੀਕ ਆ, ਧੰਨਵਾਦ।
ਹੋਰ ਬਾਈ ਦਾ ਮਾਨਤਾ ਨਾ ਕਰ
ਸਤਿ ਸ਼੍ਰੀ ਅਕਾਲ। ਤੇ ਅੱਗੇ ਦਿਖਾਉਂਦੇ ਤੁਹਾਨੂੰ ਮੰਡੀ ਦਾ ਰੌਣਕ ਮੇਲਾ, ਪੂਰਾ ਮਾਹੌਲ ਬਣਿਆ ਹੋਇਆ ਮੰਡੀ ਦਾ। ਤੇ ਚੰਗੇ ਚੰਗੇ ਮਤਲਬ ਹੁੰਦੇ ਹੈਗੇ ਨਾਗ। ਤੇ ਹਰੇਕ ਐਤਵਾਰ ਨੂੰ ਮੰਡੀ ਲੱਗਦੀ ਆ ਤੇ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ। ਤੇ ਇਸ ਵਾਰ ਆਪਾਂ ਹੀ ਥੋੜਾ ਜਿਹਾ ਕਾਫੀ ਟਾਈਮ ਬਾਅਦ ਆਏ ਹੈਗੇ। ਤੇ ਬਾਹਰ ਦੇ ਗਾਹਕ ਵੀ ਆਉਂਦੇ ਆ ਕਿ ਰਾਂ ਸੀਜ਼ਨ ਮੰਦਾ ਪੈ ਗਿਆ ਸੀਗਾ ਉਹਦੇ ਕਰਕੇ, ਤੇ ਹੁਣ ਪੂਰਾ ਮਾਹੌਲ ਬਣ ਗਿਆ। ਤੇ ਬਾਕੀ ਚੰਗੇ ਚੰਗੇ ਪਸ਼ੂ ਜੇ ਕੋਈ ਲੈਣਾ ਹੋਵੇ, ਆਪਦੀ ਸਾਡਾ ਕੰਮ ਵੀਡੀਓ ਦੇ ਵਿੱਚ ਪਸ਼ੂ ਦਿਖਾਉਣਾ ਤੇ ਆਪਦੀ ਮਰਜ਼ੀ ਨਾਲ ਕੋਈ ਵੀ ਪਸ਼ੂ ਲੈਣਾ ਖਰੀਦਣਾ, ਠੀਕ ਹੈ, ਆਪਦੀ ਤਸੱਲੀ ਕਰਕੇ ਨਾ ਲਿਓ। ਤੇ ਬਾਕੀ ਪੂਰੇ ਚੰਗਾ ਸਾਹੀਵਾਲ ਕ੍ਰਾਸ ਕਈ ਸਾਹੀਵਾਲ ਗਾਵਾਂ ਕਹਿੰਦੇ ਆ, ਤਾਂ ਹਰੇਕ ਮਤਲਬ ਗਾਵਾਂ ਹੁੰਦੀਆਂ ਹੈਗੀਆਂ। ਆਹ ਦੇਖੋ ਜੀ, ਫੈਟ ਜ਼ਿਆਦਾ ਚੜ੍ਹ ਗਈ ਗਾਂ ਨੇ, ਗਰੋਥ ਨਹੀਂ ਕੀਤੀ ਗਾਂ ਪੂਰੀ ਚੰਗੀ ਸੀਗੀ। ਤੇ ਅੱਗੇ ਦਿਖਾਉਣੇ ਤੁਹਾਨੂੰ ਮੇਲਾ। ਬਾਕੀ ਦੇਖੋ ਤੁਸੀਂ ਮੰਡੀ ਦਾ ਮਾਹੌਲ ਪੂਰਾ ਘੈਂਟ ਬਣਿਆ ਹੋਇਆ ਹੈ।
ਕ੍ਰਾਸ ਬਰੀਡਿੰਗ ਦੇਸੀ ਤੇ ਜਿਵੇਂ ਵੀ ਆ, ਬਾਕੀ ਆਪਦੀ ਪਰਖ ਦੇ ਮੁਤਾਬਕ ਪਸ਼ੂ ਲੈਣਾ ਗਾ। ਸਾਡਾ ਕੰਮ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣਾ ਗਾ। ਬਾਕੀ ਇੱਕ ਵਾਰੀ ਮੰਡੀ ਦਾ ਮਾਹੌਲ ਦੇਖੋ ਸਾਰਾ ਹਨਾ। ਤੇ ਮੋਟਿਆ ਠੀਕ ਆ, ਤੇ ਹੋਰ ਦੱਸ, ਕਰਦੇ ਆ ਗੱਲਬਾਤ। ਮੰਡੀ ਦੇ ਵਿੱਚ ਪੂਰਾ ਘੈਂਟ ਜਿਹਾ ਤੇ ਮਾਹੌਲ ਹਨਾ। ਤੇ ਬਾਕੀ ਗੱਲ ਕਰਦੇ ਆਂਗੇ ਘੈਂਟ ਚੰਗੇ ਚੰਗੇ ਪਸ਼ੂ ਹੁੰਦੇ ਹੈਗੇ, ਹਰੇਕ ਵਾਰੀ ਵਧੀਆ ਵਧੀਆ ਕੁਆਲਿਟੀ।